ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤਾਂ ਵੀਰ ਜੀ, ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਊਧਨਵਾਲ, ਜ਼ਿਲ੍ਹਾ ਗੁਰਦਾਸਪੁਰ ਦੀ ਤਹਿਸੀਲ ਬਟਾਲਾ। ਇਹਦੇ ਵੀਰੇ ਪਹਿਲੀ ਵੀਡੀਓ ਬਣਾਉਣ ਲੱਗੇ ਜੀ ਆਪਾਂ, ਵਪਾਰ ਦਾ ਕੰਮ ਕਰਦੇ ਬਾਈ ਹੋਣੀ। ਤੇ ਅੱਜ ਵੀ ਇਹਨਾਂ ਕੋਲ ਕੋਈ 6-7 ਦੇ ਲਗਭਗ ਪਸ਼ੂ ਸੇਲ ਆ। ਤੇ ਆਓ ਹੁਣ ਬਾਈ ਜੀ ਨਾਲ ਆਪਾਂ ਗੱਲਬਾਤ ਕਰੀਏ, ਇਹਨਾਂ ਪ੍ਰਾਈਸ ਕੀ ਆ ਤੇ ਕੀ ਮਿਲਕ ਰਿਕਾਰਡ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ, ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਤੁਹਾਡਾ ਵੀ ਵੀਰ ਜੀ ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ, ਜਿਹੜਾ ਵੀ ਤੁਸੀਂ ਇੱਥੇ ਚਲੋ ਸਾਡੀ ਵੀਡੀਓ ਬਣਾਉਣ ਆਏ ਜੇ।
ਚਲੋ ਚਲੋ ਸ਼ੁਰੂ ਕਰ ਲਓ, ਤੁਸੀਂ ਵੀ ਕੰਮ ਕਰ ਲੈਣਾ।
ਕੰਮ ਯਾਨੀ ਕਿ ਭਾਜੀ ਆਪਣਾ ਵਾਹ ਪੁਰਾਣਾ ਹੀ ਆ ਤੇ ਵੀਡੀਓ ਯਾਨੀ ਕਿ ਪਹਿਲੀ ਲੱਗੇ ਪਾਉਣ।
ਹਾਂਜੀ ਹਾਂਜੀ ਹਾਂਜੀ। ਚਲੋ ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ।
ਹਾਂਜੀ,
ਤੇ ਗਾਈਆਂ ਕੰਮ ਕਰ ਜ਼ਿਆਦਾ ਕਿ ਨਹੀਂ, ਮੱਝਾਂ ਵੀ ਨਾਲ ਲਿਆਓਗੇ?
ਮੱਝਾਂ ਦਾ ਵੀ ਭਾਈ ਨਾਲ ਕਰੀਦਾ, ਗਾਈਆਂ ਦਾ ਵੀ ਕਰੀਦਾ ਜੀ।
ਠੀਕ ਹੈ, ਦੋਵੇਂ ਕੰਮ ਚਲਾਓਗੇ।
ਹਾਂਜੀ,
ਚਲੋ ਹੁਣ ਕਿੰਨੇ ਪਸ਼ੂ ਸੇਲ ਆਪਣੇ ਕੋਲ?
ਆਪਣੇ ਭਾਈ ਚਾਰ ਗਾਵਾਂ ਜੇ, ਇੱਕ
ਆਪਣੇ ਕੋਲ ਪੰਜ ਆ ਭਾਜੀ।
ਹਾਂਜੀ,
ਮੱਝ ਜੇ।
ਹਾਂਜੀ, ਚਲੋ
ਕਰੀ ਸ਼ੁਰੂ।
ਹਾਂਜੀ ਭਾਈ, ਆਪਣਾ ਭਾਜੀ ਅੱਡਾ ਊਧਨਵਾਲ, ਨੇੜੇ ਮਹਾਰਾਜਾ ਪੈਲਸ ਤੇ ਡਿਸਟ੍ਰਿਕਟ ਆਪਣੇ ਗੁਰਦਾਸਪੁਰ ਹੈ।
ਇੱਕ ਐਡਰੈਸ ਬੋਲ ਦਿਓ ਆਪਣਾ। ਠੀਕ ਆ। ਤਹਿਸੀਲ ਬਟਾਲਾ।
ਹਾਂਜੀ, ਤਹਿਸੀਲ ਬਟਾਲਾ ਜੇ।
ਇਹ ਕਿਹੜੇ ਰੋਡ ਤੇ ਰਹਿ ਗਿਆ ਵੀਰ ਜੀ?
ਤੇ ਇਹ ਸ੍ਰੀ ਹਰਗੋਬਿੰਦਪੁਰ ਰੋਡ ਤੇ ਭਾਜੀ, ਸ੍ਰੀ ਹਰਗੋਬਿੰਦਪੁਰ ਆਪਣਾ ਹੈਗਾ 11 ਕਿਲੋਮੀਟਰ ਤੇ ਬਟਾਲਾ ਸ਼ਹਿਰ ਹੈਗਾ 18 ਕਿਲੋਮੀਟਰ ਤੇ ਨੇੜੇ ਹੈਗਾ ਘੁਮਾਣ ਅੱਡਾ, ਯਾਨੀ ਕਿ 5 ਕਿਲੋਮੀਟਰ ਦਾ ਇੱਥੇ ਘੁਮਾਣ।
ਠੀਕ ਆ, ਠੀਕ ਆ। ਹਾਂਜੀ ਹਾਂਜੀ ਹਾਂਜੀ।
ਹਾਂਜੀ,
ਚਲੋ ਕਰੋ ਸ਼ੁਰੂ। ਇਹ ਮੱਝ ਸੂਈ ਗੱਭਣਾ ਜੀ?
ਇਹ ਗੱਭਣਾ ਭਾਜੀ ਇਹ।
ਆਪਣਾ
ਤੇ ਬਾਈ ਜੀ ਕਿੰਨੇ ਦੁੱਧ ਵਾਲੀ ਹੈ?
ਤੇ ਦੁੱਧ ਭਾਜੀ 15-16 ਲੀਟਰ ਕੱਢਦੀ ਏ।
ਅੱਛਾ, 15-16 ਕਿਲੋ ਕਰਦੀ ਹੈ।
ਹਾਂਜੀ,
ਜੀ ਠੀਕ ਹੈ।
ਹਾਂਜੀ
ਤੇ ਕਿੰਨਾ ਟਾਈਮ ਪਿਆ ਇਹਨੂੰ?
ਇਹਦੇ 31 ਤਰੀਕ ਨੂੰ ਭਾਜੀ ਦਿਨ ਪੂਰੇ ਜੇ।
ਮੀਣੀ ਆ ਗਈ ਆ।
ਹਾਂਜੀ, ਮਹੀਨੇ ਜੇ।
ਹਾਂਜੀ,
ਸਿੰਗ ਹਿਲਦੇ ਕਿ ਨਹੀਂ?
ਨਹੀਂ, ਸਿੰਗ ਨਹੀਂ ਭਾਜੀ ਹਿਲਦੇ ਇਹਦੇ।
ਤੇ ਖੋਲੀਏ ਫਿਰ
ਇਹ ਹੈ ਦੁੱਧ ਵਾਲੀ ਹੈ ਵੀਰ ਜੀ।
ਤੇ ਬਾਕੀ ਭਾਈ
ਦੁੱਧ ਵਾਲੀ।
ਹਾਂਜੀ
ਮਹੀਂ ਦੁੱਧ ਵਾਲੀ ਜੇ, HF
ਹੂੰ ਹੂੰ।
ਹਾਂ, ਮੈਂ ਦੁੱਧ ਵਾਲੀ ਮੈਂ।
ਗਾਵਾਂ ਵਾਂਗੂ ਐ ਲੇਵਾ ਲਈ ਫਿਰ ਥਣ ਲੰਮੇ ਜ਼ਰੂਰ ਹੈਗੇ, ਪਰ ਧਾਰ ਧੂਰ ਬਹੁਤ ਪੋਲੀ ਜੇ, ਕਿਉਂਕਿ
ਥਣ ਬਾਈ ਜੀ ਬੜਾ ਲੰਮਾ ਨਾ।
ਹਾਂਜੀ
ਇਹ ਘਰ ਦੀ ਮਹੀਂ ਆਪਣੇ ਘਰ ਹੀ ਚੋਈ ਆ।
ਅੱਛਾ, ਘਰੇ ਚੋਈ ਆ।
ਹਾਂਜੀ, ਚਲਾ
ਹਾਂਜੀ ਹਾਂਜੀ ਹਾਂਜੀ।
ਬਾਈ ਜੀ ਚੰਗੀ ਬਣਦੀ ਬੁੰਦੀ ਮੈਂ।
ਭਾਜੀ ਮੈਂ ਨਾ ਵੀ ਰਿਕਾਰਡ ਤੋੜ ਦਿੰਦੀ ਬਣਨ ਵਾਲੇ ਦੇ।
ਮੈਂ ਨਾ ਗੱਲ ਹੀ ਕੋਈ ਨਹੀਂ ਵੀਰ ਤੇ
ਲੋ ਜੀ ਵੇਖੋ, ਮੀਣੀ ਮੈਂ ਤੇ ਸਿੰਗ ਨਹੀਂ ਹਿਲਦੇ, ਪਰ ਮੈਂ ਕਹਿ ਰਹੀ ਹੈ ਜ਼ਬਰਦਸਤ ਪੂਰੀ। ਬਾਕੀ ਥਣ ਬਹੁਤ ਚੰਗਾ।
15 ਕਿਲੋ ਵੀਰ ਮੈਂ ਦਿੰਦੀ ਰਹੀ ਦੁੱਧ,
ਹਾਂਜੀ, ਅੱਛਾ 15 ਕਿਲੋ।
15 ਕਿਲੋ ਦੁੱਧ ਮੈਂ ਦਿੰਦੀ ਰਹੀ, ਕੋਈ ਗਾਰੰਟੀ ਨਾ, ਭਾਵੇਂ ਜਿੱਦਾਂ ਮਰਜ਼ੀ ਗੱਭਣ ਆਪਣੀ ਥਣ ਪਾਸ ਕਰਕੇ ਵੀਰ ਲਵੇ, ਠੀਕ ਹੈ ਨਾ?
ਨਹੀਂ ਚੰਗੀ ਡਬਲ ਮੱਝ ਆ ਨਾ ਜੀ। ਹੂੰ ਹੂੰ।
ਹਾਂਜੀ ਹਾਂਜੀ।
ਆ ਜਾਓ ਆ ਜਾਓ,
ਬਾਕੀ ਸਾਂਭੀ ਸੁੱਤੀ ਆ, ਤੁਹਾਨੂੰ ਪਤਾ ਨਾ
ਖੜਾ ਹੋ ਰੁਕੋ। ਤੇ ਬਾਜੀ ਫਿਰ ਇਹਦੀ ਕੀਮਤ ਹੈ ਜੀ
ਵੇਖੀ ਵੀ ਕੀ ਚੱਕਰ।
ਕੀਮਤ ਭਾਜੀ ਕਰਾਉਣ ਨੂੰ ਭਾਵੇਂ ਕੋਈ ਮੁੱਲ ਲੱਖ ਕਰਾ ਲੇ, 95 ਕਰਾ ਲੇ, 90,000 ਦੀ ਹਾਂ ਨਾ ਜੇ।
90,000 ਦੀ। ਹਾਂ ਨਹੀਂ ਠੀਕ ਆ।
ਹਾਂਜੀ,
ਦੋ ਜਾਣ ਦੋ ਭਾਜੀ, 88
ਹਾਂਜੀ, 88,000 ਦੀ।
ਇਧਰੋਂ
ਆ 88।
ਚਲੋ ਆ ਜਾਓ, 88,000 ਜਾਣ ਦੋ।
ਹਾਂ
ਲੈ ਜਾਓ, ਇੱਧਰ ਲੈ ਜਾਓ। ਕੋਈ ਅੱਜ ਗਾਈਆਂ ਵਿਖਾ ਦੀ ਆਪਾਂ।
ਭਾਜੀ, ਪਹਿਲਣ ਵੈੜ ਜੇ
ਬਸ ਲੈ ਜਾਓ ਟਾਈਮ।
ਇਹ ਵੀਰ ਜੀ, ਪਹਿਲਣ ਵੈੜ ਜੇ ਇਹਦੇ ਕੋਲ।
ਅੱਛਾ, ਪਹਿਲਾ ਸੂਆ ਗੱਭਣਾ।
ਹਾਂਜੀ, ਨਹੀਂ ਨਹੀਂ, ਸੂਈ ਹੈ ਵੀਰ ਜੀ, ਸੂਈ ਹੈ।
ਹਾਂਜੀ, ਸੂਈ ਹੈ ਜੀ।
ਉਹ ਬੱਚਾ ਜੇ
ਹਾਂਜੀ ਹਾਂਜੀ।
ਦੁੱਧ ਕਿੰਨਾ ਬਾਈ ਜੀ?
ਇਹਦੇ ਕੋਲ ਦੁੱਧ ਵੀਰ ਜੀ 10 ਕਿਲੋ ਪੱਕਾ ਹੈ, ਲੀਟਰ ਵਾਲਾ ਜਿਹੜਾ
ਖੋਲੋ।
9 ਦੀ ਗਰੰਟੀ ਜੇ ਆਪਣੀ।
ਹਾਂ 9 ਕਿਲੋ ਐ ਗਰੰਟੀ।
9 ਦੀ। ਬੱਚੀ ਬੱਛਾ ਮਗਰ,
ਵੱਛਾ ਭਾਜੀ ਅਜੇ ਹੈ ਵੀ ਨਾੜੂ ਤੇ ਜੇ, ਮਤਲਬ ਵੀ।
ਬੱਛਾ ਮਗਰਾ।
ਹਾਂਜੀ
ਤੇ ਲੋ ਜੀ ਵੇਖੋ, ਸੋਹਣੀ ਵੇੜ, ਥਣ ਥੁਣ ਬੜਾ ਜ਼ਬਰਦਸਤ ਲੱਗਾ।
ਹਾਂਜੀ ਹਾਂਜੀ ਹਾਂਜੀ।
ਵਾਹ, ਚੰਗੀ ਵੇੜ ਹੈ ਨਾ ਬਾਈ ਜੀ।
ਬਾਕੀ ਚਵਾਈ ਚੁਈ ਇੱਕ ਨੰਬਰ ਵੀਰ, ਚਵਾਈ ਇੱਕ ਨੰਬਰ, ਕੋਈ ਪੂਰ ਛੱਟਾ ਨਹੀਂ, ਕੋਈ ਗੱਲ ਨਹੀਂ।
ਹਾਂਜੀ, ਆ ਜਾਓ। ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ
ਖੜਾ ਹੋ ਮੜਾ, ਖੜਾ ਹੋ, ਖੜਾ ਹੋ। ਐ ਥਣ ਤੁਹਾਨੂੰ ਵਧੀਆ ਬਣਾ ਲੈਣਾ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਚਲੋ ਲੈ ਹਾਂ ਹਾਂ ਬਿਲਕੁਲ, ਹਾਂ ਇਹ ਤਾਂ ਗੱਲ ਹੈਗੀ ਜੀ।
ਮੇਨ ਗੱਲ ਆ ਵੀਰ, ਮਾਲ ਨਹੀਂ ਮਾੜਾ ਲੈਣਾ, ਮਾਲ ਸੁਥਰਾ ਲੈਣਾ ਹਨਾ। ਹਾਂਜੀ ਹਾਂਜੀ ਵੀਰ ਜੀ।
ਤੇ ਬਾਈ ਜੀ ਇਹਦੀ ਫਿਰ ਕੀਮਤ?
ਕੀਮਤ ਵੀਰ ਮੁੱਲ ਕਰਾਉਣ ਨੂੰ ਭਾਵੇਂ 40 ਕਰੀਏ, 35 ਦੀ ਦੇ ਦਾਂਗੇ ਜੀ।
35,000 ਦੀ।
ਹਾਂਜੀ ਹਾਂਜੀ, ਜਾਣ ਦੋ ਵੀਰ, 1000 ਹੋਰ ਜਾਣ ਦੋ, 32 ਦੀ ਹੋ ਗਈ।
ਇਹਦੇ ਦੋ ਹੀ ਜਾਣ ਦੋ। ਚਲੋ ਜਾਣ ਦੋ, ਚਲੋ 32,000 ਜਾਣ ਜਾਣ।
ਆ ਕੋਈ ਨਹੀਂ, ਬਾਕੀ ਬੱਚੀ ਕੋ ਦਿੰਦੇ ਨਾ।
ਆ ਟਾਈਮ ਸਿਰ ਵੇਚੂ ਕੰਮ ਕਿ ਨਹੀਂ? ਤੇ ਆਹ ਬਿਲਕੁਲ ਪਰਲੀ ਬਾਈ ਜੀ
ਹਾਂਜੀ ਹਾਂਜੀ, ਪਹਿਲੀ ਵੀਡੀਓ ਭਰਾ ਨੇ ਇਹ ਫੜੋ। ਇਹ ਵੀਰ
ਸੂਈ ਜੇ ਭਾਜੀ,
ਸੂਈ ਆ ਇਹ ਵੀ।
ਦੂਜਾ ਸੂਆ ਜੇ, ਸੂਈ ਜੇ।
ਆ ਜਾਓ, ਕੱਢ ਲਓ ਬਾਹਰ ਨੂੰ।
ਇਹਦੇ ਕੋਲ ਹੁਣ ਦੁੱਧ ਯਾਨੀ ਕਿ 13 ਕਿਲੋ ਆ, ਤੁਸੀਂ 12 ਕਿਲੋ ਦੀ ਗਾਰੰਟੀ ਲਾਓ।
ਬੱਚਾ ਮਗਰ ਕੀ ਆ ਗਿਆ ਜੀ?
ਬੱਚੀ ਏ।
ਵੱਛੀ ਜੇ ਵੀਰ।
ਬੱਚੀ ਮਗਰ ਆ ਗਈ ਇਹਦੇ ਵੀ।
ਹਾਂਜੀ ਹਾਂਜੀ, ਦੁੱਧ 13 ਹੀ ਹੋਊਗਾ ਵੀਰ ਜੀ, ਪਰ ਚਲੋ ਪਹਿਲੀ ਵੀਡੀਓ ਪਾਉਣ ਲੱਗਿਆ ਗਲਤ ਨਹੀਂ ਕੰਮ ਕਰਨਾ।
ਹਾਂਜੀ ਹਾਂਜੀ, ਹਾਂ ਹਾਂ ਬਿਲਕੁਲ।
ਤੇ ਹਾਂ, 12 ਕਿਲੋ ਪੱਕਾ ਜਾਂ ਲੀਟਰਾਂ ਵਾਲਾ 12 ਕਿਲੋ ਦੁੱਧ।
ਮਤਲਬ 12 ਕਿਲੋ ਮੰਨੀਏ, 12 ਕਿਲੋ ਲੀਟਰ ਵਾਲੇ ਮੰਨੀਏ ਜੀ।
ਹਾਂਜੀ ਹਾਂਜੀ, ਬਾਕੀ ਨਸਲ ਬਰੀਡ ਵੇਖ ਲਓ, ਮਤਲਬ ਕਿ ਗੱਲੋਂ ਕੋਈ ਚੰਗੀ, ਬਾਕੀ ਠੰਡੀ ਬਹੁਤ ਆ ਵੀਰ, ਕੋਈ ਭੂਰ ਛੱਟਾ ਨਹੀਂ, ਐ ਚਵਾ ਚੂ ਓਕੇ ਪੂਰਾ।
ਤੇ ਆ ਜਾਓ। ਹਾਂ ਨਹੀਂ ਚੰਗੀ ਚੰਗੀ ਹੈ ਨਾ ਜੀ, ਠੀਕ ਆ।
ਹਾਂਜੀ, ਬਾਕੀ ਪੂਰੀ ਠੰਡੀ ਵੀਰ, ਉਦਾਂ ਦਾ ਕੋਈ ਕੰਮ ਨਹੀਂ ਵੀ ਮਿਲ ਹਨਾ।
ਲੈ ਚਲੋ, ਲੈ ਨਹੀਂ ਨਹੀਂ ਠੀਕ ਆ।
ਹਾਂਜੀ ਹਾਂਜੀ, ਬਾਕੀ ਨਸਲ ਵੈਰਾਈਟੀ ਆ ਪੂਰੀ ਹਨਾ।
ਹਾਂ ਫੇਰ ਹੀ ਬਾਈ ਜੀ ਮਾਰਕੀਟ ਬੰਦ ਹੈ ਨਾ ਜੀ।
ਹਾਂਜੀ ਹਾਂਜੀ ਵੀਰ ਜੀ, ਹਾਂਜੀ। ਬਾਕੀ ਸੰਦੀਪ ਭਰਾ ਜੀ ਤੁਹਾਨੂੰ ਪਤਾ ਹੀ ਆਪਾਂ ਨੂੰ।
ਤੇ ਬਾਈ ਜੀ ਫਿਰ ਇਹਦੀ ਕੀਮਤ ਆ
ਕੀਮਤ ਵੀਰ ਜੀ ਆਪਣੇ
ਮੁੱਲ ਕਰਾਉਣ ਨੂੰ ਭਾਈ ਭਾਈ 45 ਕਰਾ ਲਓ, 50 ਕਰਾ ਲਓ, 42,000 ਦੀ ਹਾਂ ਨਾ ਦੇ ਦਾਂਗੇ।
40 ਦੀ ਦੇ ਦਾਂਗੇ ਵੀਰ ਜੀ, ਆਹ 40 ਦੀ ਜਾਣ, ਠੀਕ ਹੈ।
40 ਦੀ। ਚਲ ਜਾਣ ਦੋ, ਬਸ ਠੀਕ ਹੈ, ਜਾਣ
ਹਾਂ
ਆ ਬੱਚੀ ਦਿਖਾ ਦੇ, ਬੱਚੀ ਆ ਜੇ ਮਗਰ
ਜੈ ਜੀ ਹੈ ਜਮਾ ਜੀ।
ਹਾਂਜੀ, ਵਸੀ ਵੀਰ ਜੀ ਆ ਜੇ।
ਭੇਜੀ।
ਅੱਛਾ ਆਹ ਵੱਛੀ ਆ, ਲਿਆਓ ਫਿਰ ਲਿਆਓ।
ਹਾਂਜੀ ਹਾਂਜੀ, ਕੋਈ 10 8-10 ਦਿਨ ਦੀ ਸੂਈ ਜੀ।
ਇਹ ਵੀ ਸੂਈ ਹੈ ਜੀ।
ਹਾਂਜੀ ਹਾਂਜੀ, ਆਹ ਵੇਖੋ ਭਾਜੀ ਬ੍ਰਾਂਡ,
ਦੂਜਾ ਸੂਆ ਵੀਰ ਜੀ ਇਹ,
ਆਹ ਦੂਜਾ ਸੂਆ ਜੀ।
ਦੁੱਧ ਕਿੰਨਾ ਬਾਈ ਜੀ?
ਇਹਦੇ ਕੋਲ ਭਾਜੀ ਬੋਲਾ ਜੀ ਯਾਨੀ ਕਿ 15 ਕਿਲੋ ਪੱਕਾ ਹੋਊਗਾ, 16 ਹੋਊਗਾ ਤੇ 15 ਕਿਲੋ ਲਾਓ।
ਅੱਛਾ 15 ਕਿਲੋ ਮੰਨੀ ਹਨਾ।
ਹਾਂਜੀ ਹਾਂਜੀ, ਨਾੜੂ ਤੇ ਬੱਚਾ ਜੀ।
ਨਾੜੂ ਦਾ ਬੱਚਾ ਜੀ। ਤੇ ਲੋ ਵੇਖੋ, ਉਧਰ
ਹਾਂਜੀ ਹਾਂਜੀ, ਬਾਕੀ ਬ੍ਰਾਂਡ ਵੇਖੋ। ਗਾ ਤੋਰੀ ਤੋਰੀ ਮਾੜੀ ਗਾਂ ਤੋਂ ਗਾਂ ਤੋਰ ਬੱਚਿਆਂ ਤੋਂ
ਇੱਧਰ ਲੈ ਚਲੋ। ਬਸ ਠੀਕ ਆ,
ਵੇਖੋ, ਪੁੜਾ ਪੜਾ ਵੇਖੋ ਬੱਚੀ ਦਾ ਕਿੱਦਾਂ, ਖਾਣ ਖੂਨ ਦੀ ਕੁਆਲਿਟੀ ਵੇਖੋ ਨਾ,
ਆ ਜਾਓ ਆ ਜਾਓ।
ਛੋਟੀ ਗੋਡੀ ਦੀ ਵੱਛੀ ਵੇਖੋ।
ਹਾਂ ਅੱਛਾ ਜੀ,
ਸੁਥਰੀ ਬਹੁਤ ਜ਼ਿਆਦਾ, ਭੂਰ ਛੱਟਾ ਨਹੀਂ ਕੋਈ, ਚਵਾਈ ਮੋਟਰ ਹੋਊਗੀ।
ਹਾਂਜੀ
ਮੁੱਲ ਦੇ ਵੀਰ ਵੀਡੀਓ ਤੇ ਵੇਖੋ ਲੱਖ ਵੀ ਇਹੋ ਜਿਹੀ ਦੇ ਕਰੀ ਜਾਣ ਡੇ, 75 ਦੀ ਦੇ ਦਾਂਗੇ। ਤੇ ਬਾਕੀ ਚਲੋ
ਹਾਂਜੀ
ਕਿੱਦਾਂ
ਬੋਲੋ ਜੀ,
ਮੁੱਲ ਭਾਜੀ ਕਰਾਉਣ ਨੂੰ 75 ਕਰਾ ਲਓ, 80 ਕਰਾ ਲਓ, ਹਾਂ ਨਾ ਜਿਹੜੀ ਕਿ ਨਹੀਂ 65,000 ਦੇ ਦਾਂਗੇ।
ਦੋ ਜਾਣ ਦੋ ਭਾਜੀ, ਆ 63 ਦੀ ਹੋ ਗਈ।
ਕਿੰਨੀ ਛੋੜ? ਚਲੋ 63,000 ਦੀ ਉਹ ਵੀ ਕੱਢ ਲਿਓ ਹੁਣ।
ਹਾਂਜੀ 63 ਦੀ ਹੋ ਗਈ।
62,000 ਦੀ ਭਾਈ ਜਾਣ ਦੋ,
60 ਦੀ ਜਾਣ ਦੋ ਫਿਰ, ਜਾਣ ਦੋ
ਚੱਲ ਜਾਣ ਦੋ ਵੀਰ ਜੀ, ਕਹਿ ਤਾ ਕੋਈ ਗੱਲ ਨਹੀਂ, ਪਹਿਲੀ ਵੀਡੀਓ ਭਰਾ ਦੀ ਕੋਈ ਗੱਲ ਨਹੀਂ।
ਜਾਣ ਦੋ 60 ਦੀ ਭਾਜੀ।
ਜਾਣ, 60,000 ਜਾਣ ਦੇ।
ਵੱਛੀ ਉਹਦਾ ਭਾਵੇਂ 70 72 ਦੀ ਵੇਲੇ, ਚਲੋ ਪਹਿਲੀ ਵੀਡੀਓ ਆਪਾਂ ਨੂੰ ਭਾਣਾ ਮਿਲੀ, ਭਾਣਾ 2000 ਬਣ ਗਿਆ ਬਹੁਤ।
ਨਹੀਂ ਵੱਡੀਆਂ ਵੈਣਾ ਵੈਣਾ ਤੁਹਾਡੀ ਸੋਹਣੀ ਆ। ਬਸ ਠੀਕ ਹੈ।
ਆ ਵੀ ਬਹੁਤ ਵੱਡੀ ਵੈੜ ਆ ਵੀਰ।
ਗੱਬਣਾ ਸੂਈ ਹੈ ਜੀ।
ਨਹੀਂ ਸੂਈ ਸੂਈ ਵੀਰ ਸੂਈ ਆ।
ਅੱਛਾ ਲੋ ਜੀ, ਸੂਈ ਵੈੜਾ।
ਇਹਦੇ ਕੋਲ ਦੁੱਧ ਵੀਰ ਲੀਟਰਾਂ ਵਾਲਾ 16 ਕਿਲੋ ਆ ਇਹਦੇ ਕੋਲ, ਐ 16 ਕਿਲੋ ਲੀਟਰਾਂ ਦੁੱਧ, 15 ਦੀ ਗਰੰਟੀ ਹੋ ਗਈ ਆਪਣੀ, ਠੀਕ ਨਾ।
ਹਾਂ 16 ਕਿਲੋ ਇਸ ਟਾਈਮ। ਬਸ ਠੀਕ ਆ, ਨਹੀਂ ਠੀਕ ਆ।
ਕੋਈ ਭੂਰ ਛੱਟਾ ਨਹੀਂ ਐ, ਚਵਾਈ ਮੋਟਰ ਹੋਊਗੀ।
ਹਾਂਜੀ ਹਾਂਜੀ, ਆ ਜਾਓ ਆ ਜਾਓ ਆ ਜਾਓ।
ਕੱਦ ਕੁੱਦ ਵੇਖ ਲਓ ਵੱਛੀ ਦਾ, ਬਰੀਕੀਆਂ
ਬਾਕੀ ਕੱਦ ਵੇਖੋ ਭਾਜੀ ਬੈਠ ਦਾ ਕਿੱਡਾ ਜੇ,
ਹਾਂ ਆ ਜਾਓ।
ਬਰੂਕੀਆਂ ਬਹੁਤ ਜ਼ਿਆਦੀਆਂ। ਹਾਂਜੀ, ਬਾਕੀ ਸੀਲ ਠੰਡੀ ਬਹੁਤ ਜ਼ਿਆਦਾ,
ਹਾਂ
ਐ ਠੰਡੀਆਂ ਸੀਲ ਪੂਰੀਆਂ ਵੇਖੋ,
ਹਾਂ ਬਰੀਕੀਆਂ ਬਰੂਕੀਆਂ ਬਹੁਤ ਵੱਛੀ ਜੀ, ਕੱਦ ਕੁੱਦ
ਬੂਥੀ ਬਾਥੀ ਵੇਖੋ ਵੱਛੀ
ਨਹੀਂ
ਵੇਖੋ ਵੱਛੀ ਦਾ,
ਦੀ।
ਠੀਕ ਹੈ, ਨਸਲ ਆ ਬੋਜੀ ਭੈਣ।
ਮਤਲਬ ਪੂਰੀ ਹਾਂ ਪੂਰਾ ਬ੍ਰਾਂਡ ਆ ਕੇ ਵਧੀਆ।
ਹਾਂ
ਹਾਂਜੀ, ਚਵਾਈ ਬਹੁਤ ਚੰਗੀ ਵੀਰ, ਚਵਾਈ ਹਰ ਡੰਗਰ ਦੀ ਮਲਬੀ ਐ ਮੋਟਰ ਹੀ।
ਹਾਂਜੀ ਬਾਈ ਜੀ, ਫਿਰ ਆਹੀ ਪੀਸ ਰਹਿ ਗਿਆ?
ਹਾਂਜੀ, ਲਾਸਟ ਪੀਸ ਭਾਜੀ।
ਲਾਸਟ ਪੀਸ ਹੀ ਆ।
ਹਾਂਜੀ। ਮੁੱਲ ਕਰਾਉਣ ਨੂੰ ਭਾਜੀ ਇਹਦਾ ਵੀ ਭਾਵੇਂ 65 70 ਕਰੀ ਜਾਈਏ ਤੇ ਮਤਲਬ 55 ਦੀ ਦੇ ਦਾਂਗੇ ਵੀਰ।
ਹਾਂਜੀ ਬਾਈ ਜੀ, ਫਿਰ ਹਾਂਜੀ, 55,000 ਦੀ।
55 ਦੀ ਦੇ ਦਾਂਗੇ। ਹਾਂਜੀ।
2000 ਭਾਈ ਹੋਰ ਛੱਡਿਆ, 53,000 ਦੀ।
ਚਲੋ 53,000 ਦੀ, 52,000 ਤੋਂ।
53 ਦੀ ਹੋ ਗਈ। ਹੋਰ 1000 ਜਾਂ ਤੋਂ 52 ਦੀ ਹੋ ਗਈ। ਹਾਂ, ਕੋਈ ਗੱਲ ਨੀ।
ਦੇਖੋ ਜੀ, ਆਹ ਪਸ਼ੂ ਸੇਲ ਆ ਬਾਈਆਂ ਕੋਲ, ਬਹੁਤ ਸੋਹਣੀ ਵਹਿੜਾਂ ਦੇ ਰੇਟ ਵੀ ਬਿਲਕੁਲ ਜਾਇਜ਼। ਬਾਕੀ ਮੇਰੇ ਵੀ ਇੱਥੇ ਆਓ, ਚੁਆਈ ਕਰੋ, ਪਾਸ ਕਰੋ, ਚੈੱਕ ਕਰੋ, ਹਨਾ ਜੀ। ਤੇ ਆਹ ਬੱਚੇ ਇਹਦੇ ਤਾਜੇ, ਠੀਕ ਹੈ ਜੀ। ਇੱਕ ਹੋਰ ਆ ਤਿਆਰ ਹੈ ਜੀ।
ਹਾਂਜੀ, ਇੱਕ ਹੋਰ।
ਹਾਂਜੀ।
ਚਲੋ ਹੋਰ ਬਾਈ ਜੀ ਫਿਰ?
ਬਸ ਵਧੀਆ ਭਾਈ, ਠੀਕ ਠਾਕ ਜੀ।
ਚਲੋ ਐਂ ਹੀ ਰੱਖਿਆ ਕਰੋ ਰੇਟ, ਹਨਾ।
ਤੇ ਮੋਬਾਈਲ ਨੰਬਰ ਭਾਈ,
ਨਹੀਂ, ਰੇਟ ਤੇ ਦਈ।
ਬੋਲੋ ਨੰਬਰ।
ਮੋਬਾਈਲ ਨੰਬਰ ਭਾਈ 98780 47309, 98780 47309।
ਤੇ 77105 91221, 77105 91221।
ਆਪਣਾ ਵੀ ਬੋਲ ਦਿਓ।
ਪਿੰਡ ਊਧਨਵਾਲ, ਜ਼ਿਲ੍ਹਾ
ਹਾਂਜੀ।
ਨੇੜੇ ਮਹਾਰਾਜਾ ਪੈਲਸ, ਯਾਨੀ ਕਿ ਉਹਦੇ ਬੈਕ ਸਾਈਡ ਆਪਣਾ ਡੇਰਾ ਹੈ।
ਗੁਰਦਾਸਪੁਰ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ।